ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਡੇਰਾ ਬਾਬਾ ਨਾਨਕ ਰਾਹਤ ਕੈਂਪ ਲੱਗਾ ਹੜ੍ਹ ਪੀੜਤਾਂ ਵਾਸਤੇ, ਅਸੀਂ ਸਰਵੇ ਕਰ ਰਹੇ ਹਾਂ ਪਿੰਡ ਡੇਹਰੀਵਾਲ, ਡੇਹਰੀਵਾਲ ਕਿਰਨ।
ਡੇਹਰੀਵਾਲ ਕਿਰਨ।
ਇੱਥੇ ਤੁਸੀਂ ਵੇਖੋ, ਲਾਗੇ ਲਾਗੇ ਜਿਹੜੀਆਂ ਫਸਲਾਂ ਵਾ, ਇਹ ਸਾਰੀਆਂ ਬਰਬਾਦ ਹੋ ਗਈਆਂ ਨੇ ਤੇ ਪਾਣੀ ਇੱਥੇ ਘੱਟੋ ਘੱਟ ਵੀ ਇੱਕ ਕਿਰਨ ਦੇ ਵਿੱਚ ਤੀਹ ਤੀਹ ਫੁੱਟ ਪਾਣੀ ਵਗਿਆ। ਤੇ ਇਹ ਪਿੰਡ ਕਿਸੇ ਸਰਵੇ ਦੇ ਵਿੱਚ ਨਹੀਂ ਆ ਵੀ ਇਸ ਪਿੰਡ ਵਿੱਚ ਕਿਤੇ ਕੋਈ ਰਾਸ਼ਨ ਨਹੀਂ ਲੈ ਕੇ ਆਇਆ, ਨਾ ਕੋਈ ਸੰਸਥਾ ਆਈ ਆ, ਕਿਉਂਕਿ ਕਿਸੇ ਨੂੰ ਬਹੁਤਿਆਂ ਨੂੰ ਪਤਾ ਹੀ ਨਹੀਂ ਕਿ ਇੱਥੇ ਵੀ ਪਾਣੀ ਆਇਆ ਵਾ। ਇਹ ਸਾਡੇ ਜਿਹੜੇ ਵੀਰ ਨੇ ਰਾਜਸਥਾਨ ਤੋਂ ਜ਼ਿਲ੍ਹਾ ਟੋਂਕ ਤੋਂ ਆਏ ਸੀ ਰਾਸ਼ਨ ਲੈ ਕੇ। ਅਸੀਂ ਇਹਨਾਂ ਦੀ ਮਦਦ ਨਾਲ ਪਿੰਡਾਂ ਵਿੱਚ ਲੋੜਵੰਦ ਪਰਿਵਾਰਾਂ ਤੱਕ ਰਾਸ਼ਨ ਵੰਡ ਰਹੇ ਸਾਂ ਤੇ ਇਹ ਸਰਵੇ ਕਰਦੇ ਕਰਦੇ ਇਸ ਪਿੰਡ ਵਿੱਚ ਪਹੁੰਚੇ ਹਾਂ, ਜਿੱਥੇ ਹਜ਼ਾਰਾਂ ਜਿਹੜੇ ਪਰਿਵਾਰ ਰਹਿੰਦੇ ਨੇ, ਜਿਨ੍ਹਾਂ ਦੇ ਜਿਹੜੇ ਜਿਨ੍ਹਾਂ ਦਾ ਹੜ੍ਹ ਦੇ ਨਾਲ ਨੁਕਸਾਨ ਹੋਇਆ, ਉਹਨਾਂ ਤੱਕ ਆਪਾਂ ਮਦਦ ਪਹੁੰਚਾਈ। ਜੋ ਅੱਜ ਰਾਸ਼ਨ ਲੈ ਕੇ ਆਏ ਹਾਂ, ਰਾਸ਼ਨ ਦੀ ਮਦਦ ਪਾਈ। ਹੋਰ ਵੀ ਇਹਨਾਂ ਨੂੰ ਲੋੜਵੰਦ ਜਿਹੜੀਆਂ ਚੀਜ਼ਾਂ ਇਹ ਆਪ ਦੇ ਮੂੰਹੋਂ ਦੱਸਣਗੇ ਕਿਹੜੀਆਂ ਚੀਜ਼ਾਂ ਦੀ ਲੋੜ ਹੈ। ਤੇ ਮੈਂ ਆਪਣੀਆਂ ਜਿਹੜੀਆਂ ਸੰਸਥਾਵਾਂ ਨੇ, ਸਮਾਜ ਸੇਵੀ, ਉਹਨਾਂ ਨੂੰ ਅਪੀਲ ਕਰਦਾ ਹਾਂ ਕਿ ਇਹੋ ਜਿਹੇ ਪਿੰਡ ਲੱਭੋ ਜਿੱਥੇ ਲੋੜ ਹੈ, ਉੱਥੋਂ ਤੱਕ ਆਪਣਾ ਰਾਸ਼ਨ ਪਾਣੀ ਪਹੁੰਚਾਓ। ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਲੱਗ ਗਿਆ ਜੀ।
ਸਾਡਾ ਨਗਰ ਹੈ ਡੇਹਰੀਵਾਲ ਕਿਰਨ। ਇਹ ਜਿਹੜੀ ਕਿਰਨ ਵਗਦੀ ਹੈ, ਇਹਦੀ ਸਮੱਸਿਆ ਹੈ ਵੀ ਇਹ ਗੁਰਦਾਸਪੁਰ ਵੱਲ ਪਿੰਡ ਆ ਮਗਰਮੋਦੀਆਂ, ਸੱਦਾ ਸੇਖਾ, ਇਹ ਉਧਰੋਂ ਆਂਦੀ ਹੈ ਕਿਰਨ ਪਿੱਛੋਂ। ਤੇ ਇਹ ਇਸ ਤਰ੍ਹਾਂ ਆਂਦੀ ਆ ਵੀ ਜਿਸ ਤਰ੍ਹਾਂ ਨਾਗ ਦੇ ਵਲ ਪਏ ਹੁੰਦੇ ਨੇ, ਮੰਨ ਲਓ ਇੱਥੇ ਆ ਤੇ ਅੱਗੇ ਜਾ ਕੇ ਫਿਰ ਐਂ ਹੋ ਜਾਏਗੀ, ਕਦੀ ਐਂ ਹੋ ਜਾਏਗੀ। ਇਹ ਘੁੰਮ ਫਿਰ ਕੇ ਬੜੀ ਦੂਰ ਤੱਕ, ਇਹ ਕਲਾਨੌਰ ਤੋਂ ਲੰਘ ਕੇ ਅੱਗੇ ਮੇਰਾ ਖਿਆਲ ਇਹ ਅਜਨਾਲੇ ਤੱਕ ਇਹ ਕਿਰਨ ਚਲੀ ਜਾਂਦੀ ਆ। ਤੇ ਇਹਦਾ ਇਤਿਹਾਸ ਇਹ ਆ ਵੀ ਇਹ ਹਰ ਸਾਲ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚੋਂ ਕਿਸੇ ਜਗ੍ਹਾ ਤੋਂ ਵੀ ਤੁਸੀਂ ਟੁੱਟ ਜਾਂਦੀ ਹੈ, ਇਸ ਕਿਰਨ ਵਿੱਚ ਉਹਦਾ ਪਾਣੀ ਆਉਣਾ ਹੀ ਆਉਣਾ ਤੇ ਇਹਨੇ ਆਪਣਾ ਕੰਮ ਕਰਨਾ ਕਰਨਾ। ਹਰ ਸਾਲ ਇਸ ਕਿਰਨ ਦੇ ਵਿੱਚੋਂ ਕੋਈ ਨਾ ਕੋਈ, ਇਸ ਪਿੰਡੋਂ ਲਾ ਲਓ ਜਾਂ ਕਿਸੇ ਦੂਸਰੇ ਪਿੰਡੋਂ ਲਾ ਲਓ, ਕਿਸੇ ਨਾ ਕਿਸੇ ਪਿੰਡੋਂ ਕੋਈ ਮੌਤ ਵੀ ਇਹ ਕਿਰਨ ਜਿਹੜੀ ਹੈ ਹਰ ਸਾਲ ਕਰਦੀ ਹੈ। ਤੇ ਬਾਕੀ ਜਿਹੜੀ ਹੈ ਇਹ ਸਰਕਾਰਾਂ ਜਿਹੜੀਆਂ ਪਿਛਲੀਆਂ ਗਈਆਂ, ਕਈ ਵਾਰੀ ਕਰੋੜਾਂ ਰੁਪਈਆ ਪਿਛਲੀਆਂ ਸਰਕਾਰਾਂ ਦੇ ਇੱਕ ਏਰੀਏ ਪਾਸ ਵੀ ਹੋਇਆ ਇਸ ਕਿਰਨ ਦਾ, ਪਰ ਉਹ ਪਤਾ ਨਹੀਂ ਕਿਹੜੇ ਆਪਣੇ ਇਲਾਕੇ 'ਚ ਮੁੜ ਕੇ ਸੇਮ ਨਾਲਾ ਉਹ ਲੈ ਗਏ ਤੇ ਇਹਦਾ ਕੋਈ ਪਤਾ ਨਹੀਂ ਅਜੇ ਤੱਕ ਚੱਲਿਆ। ਪਰ ਇਹਨੂੰ ਸਿੱਧਿਆਂ ਕਰਨ ਵਾਸਤੇ ਵੀ ਅਸੀਂ ਕਿਸਾਨ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਇਹ ਕਿਰਨ ਕਿਸੇ ਖਾਤੇ ਦੇ ਵਿੱਚ ਹੋਵੇ, ਜਦੋਂ ਵੀ ਬਾਰਡਰ ਦੇ ਉੱਤੇ ਕਿਤੋਂ ਵੀ ਤੁਸੀਂ ਟੁੱਟੇ, ਜੇ ਨਹੀਂ ਵੀ ਟੁੱਟਦੀ, ਇਹ ਮੀਂਹ ਦਾ ਹੀ ਪਾਣੀ ਜਿਹੜਾ ਇਹਨੇ ਹਰ ਸਾਲ ਇਸ ਤਰ੍ਹਾਂ ਕਰ ਲੈਣਾ ਹੁੰਦਾ ਕਿ ਜਿਹੜਾ ਕਲਾਨੌਰ ਨੂੰ ਸਾਡਾ ਰਸਤਾ ਵਾ, ਕੋਈ ਨਾ ਕੋਈ ਸਾਲ ਖਾਲੀ ਜਾਏਗਾ, ਨਹੀਂ ਤੇ ਇਹਨੇ ਪੰਜ ਸੱਤ ਦਿਨ ਰਸਤਾ ਬੰਦ ਕਰਨਾ ਹੀ ਕਰਨਾ ਕਿ ਕਿਸੇ ਪਾਸੇ ਨੂੰ ਕੋਈ ਜਾ ਨਹੀਂ ਸਕਦਾ। ਇਹ ਕਿਰਨ ਦਾ ਇਹ ਇਤਿਹਾਸ ਹੈ। ਇਹਨੇ ਹਰ ਸਾਲ ਜੇ ਨਹੀਂ ਵੀ ਤੁਸੀਂ ਟੁੱਟਦੀ ਤਾਂ ਵੀ ਇਹਨੇ ਹਜ਼ਾਰਾਂ ਏਕੜ ਕਿਰਨ ਜੇ ਇਹਨੇ ਫਸਲ ਜਿਹੜੀ ਹਰ ਸਾਲ ਮਾਰਦੀ ਹੀ ਮਾਰਦੀ ਹੈ ਜੀ।
ਇੱਕ ਵੀਡੀਓ ਹੋਰ ਬੰਦ ਕੱਟ ਕਰੋ।